ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਡੱਬੀਆਂ ਵੱਛੀਆਂ ਦੋ ਦਿਖਾਵਾਂਗੇ, ਗੱਭਣਾਂ ਸੂਣ ਨੂੰ ਰੈਡੀ ਆ। ਆਓ ਅੱਗੇ ਵੀਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 9776922161।
ਪਹਿਲਾ ਨੰਬਰ ਜਿਹੜੇ ਆਪਾਂ ਵੱਛੀ ਦੇਖੀ ਜਾਂਦੇ, ਸੂਆ ਬਾਈ ਜੀ ਕਿਹੜਾ ਸੂੰਦੀ ਆ?
ਇਹ ਵੀਰੇ ਦੂਸਰਾ ਸੂਆ ਸੂੰਦੀ ਆ ਵੈੜ, ਮੂੰਹੋਂ ਛਿੱਗੀ ਹੈ ਜੀ।
ਮੂੰਹੋਂ ਛਿੱਗੀ, ਜੈਨੂਅਨ ਦੂਜਾ ਸੂਆ।
ਹਾਂਜੀ।
ਪਹਿਲਣ ਦਾ ਦੁੱਧ ਆਪਾਂ ਨੂੰ ਮਾਲਕਾਂ ਨੇ
ਵੀਰੇ 24-25 ਕਿਲੋ ਦਾ ਰਿਕਾਰਡ ਰਿਹਾ।
24-25 ਕਿਲੋ।
ਹਾਂਜੀ ਹਾਂ।
ਦਿਨ ਨੇ
ਹਜੇ ਇੱਕ ਹਫਤਾ ਪਿਆ ਪੈਂਡਿੰਗ ਇਹਦਾ।
ਇੱਕ ਹਫਤਾ ਸੂਣ ਚ ਪੈਂਡਿੰਗ ਵੇ।
ਕੰਪੈਕਟ ਲੇਵੇ ਦੀ ਹੈ ਵੀਰੇ ਇਹ, ਹਜੇ ਬਣੂ ਬਣੂ ਬਹੁਤ ਚੰਗੀ, ਸਾਈਡਾਂ ਨੂੰ ਖੋਲੀ ਜਾਊ, ਕੋਈ ਟੁੱਟਵਾਂ ਲੇਵਾ ਨਹੀਂ ਪਿਆ।
ਕੋਈ ਸੀਮਨ ਵਗੈਰਾ ਤਾਂ ਨਹੀਂ ਪਤਾ ਕਰਿਆ ਆਪਾਂ?
ਸੀਮਨ ਵਗੈਰਾ ਵੀਰੇ ਪਤਾ ਕਰਦਾ ਕੋਈ ਨਾ, ਆਪਾਂ ਦੱਸ ਦਾਂਗੇ ਜਿਹੜੇ ਬਾਈ ਨਾਲ ਸੌਦਾ ਹੋਇਆ।
ਮੂੰਹੋਂ ਜਵਾਨਾ ਛਿੱਗੀ ਹਨਾ?
ਮੂੰਹੋਂ ਛਿੱਗੀ ਹੈ ਜੀ।
ਛਿੱਗੀ, ਜੈਨੂਅਨ ਦੂਜਾ ਸੂਆ।
ਹਾਂਜੀ ਹਾਂ, ਪਿੱਠ ਪੁੜੇ ਦੀ ਬਹੁਤ ਬਣਤਰ ਤੇਜ਼ ਹੈ ਤੇ ਪ੍ਰਿੰਟ ਬਹੁਤ ਤੇਜ਼ ਲੱਗਿਆ।
ਕਿੰਨਾ ਦੁੱਧ ਮੰਨ ਕੇ ਲਵੇ ਇਸ ਵਾਰ ਬੰਦਾ?
ਵੀਰੇ 24-25 ਕਿਲੋ ਬੜੇ ਆਰਾਮਦਾਰੀ ਦੇ ਨਾਲ ਦੇ।
ਭਾਵ ਯਾਰ ਇਹਦਾ ਕੀ ਰਹੂਗਾ?
ਭਾ ਇਹਦਾ ਵੀਰੇ 92,000 ਰੁਪਏ ਮਾਨਤਾਨ ਕਰਦਾ ਤੋਰ ਓਏ।
ਗੁੰਜਾਇਸ਼ ਹੋ ਜੂਗੀ ਵਿੱਚੋਂ? ਤੋਰਿਓ ਬਾਹਰ ਨੂੰ। ਸੋ ਵੀਰੋ ਪਹਿਲੇ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆਪਾਂ, ਦੂਸਰਾ ਸੂਆ ਸੂੰਦੀ ਆ। ਸੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ।
ਬਹੁਤ ਵਧੀਆ ਸਾਈਜ਼ ਦੀ ਹੈ ਤੇ ਬਹੁਤ ਵਧੀਆ ਸੋਹਣਾ ਵੇਟ ਆ, ਕੋਈ ਓਵਰ ਇਹਦੇ ਫੈਟ ਨਹੀਂ ਹੈਗੀ ਵੀਰੇ ਢਿੱਲੋਂ, ਤੇ ਥਣ ਗੁਲਾਬੀ ਗੁਲਾਬੀ ਥਣ ਲੱਗਿਆ, ਚਾਹੇ ਬੰਦਾ ਕੋਈ ਮਸ਼ੀਨ ਤੇ ਲਾ ਲੇ, ਚਾਹੇ ਹੱਥੀਂ ਚਵਾਈ ਕਰ ਲੇ।
ਠੀਕ ਆ, ਦੋਨੇ ਟਾਈਪ ਦਾ ਇਹ ਥਣ ਲੱਗਿਆ ਵਾ।
ਹਾਂ,
ਪ੍ਰਿੰਟ ਪ੍ਰਿੰਟ ਵੱਛੀ ਦੇ ਬਹੁਤ ਜ਼ਿਆਦਾ ਚੰਗੇ ਹਨਾ।
ਬਹੁਤ ਨਜਾਇਜ਼ ਤੇਜ਼ ਪ੍ਰਿੰਟ ਤੇ,
ਜੈਨੂਅਨ ਦੂਜਾ ਸੂਆ ਸੂੰਦੀ ਪਈ ਆ। ਮੂੰਹ ਮੱਥਾ ਜਾਤ ਬਰੀਡ ਇਹਦੀ ਦੇਖ ਸਕਦੇ ਹੋ। ਸੂਣ ਦੇ ਵਿੱਚ ਇਹਦਾ ਇੱਕ ਹਫਤਾ ਪੈਂਡਿੰਗ ਪਿਆ। ਹਵਾਨੇ ਤੇ ਨਾੜਾ ਵਗੈਰਾ ਸੋਹਣੇ ਰਿੰਕਲਸ ਦਿਖਾਈ ਦੇਈ ਜਾਂਦੇ ਆ ਤੇ ਮੁੱਠੀ ਵਾਲਾ ਸੋਹਣਾ ਦਾਣਾ, ਚਾਹੇ ਆਪਾਂ ਹੱਥੀਂ ਚਵਾਈ ਕਰ ਸਕਦੇ ਨਹੀਂ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਨਿਆਣਾ ਪਾਓ ਨਾ ਪਾਓ, ਕਿਉਂਕਿ ਇਹ HF breed ਆ, ਇਹਨਾਂ ਦੀ ਕੋਈ ਬਾਹਲਾ ਮੰਨ ਕੇ ਚਲੋ ਜ਼ਰੂਰੀ ਨਹੀਂ ਹੁੰਦਾ ਨਿਆਣਾ ਵਗੈਰਾ, ਤੇ ਚੰਗਾ ਦੁੱਧ ਪਾਊਗੀ। HF ਆਪਾਂ ਨੂੰ ਪਤਾ ਵੀ 60-70 ਕਿਲੋ ਤੱਕ ਹਾਈਐਸਟ ਚਲੇ ਗਈਆਂ। ਇਹਦਾ 24-25 ਕਿਲੋ ਛੁਹਾਰਾ ਵੀ ਆਰਾਮ ਨਾਲ ਪਾ ਦੂ ਹਨਾ।
ਪੱਕਾ ਗਰੰਟੀ ਵਾਲਾ ਦਊ 25 ਕਿਲੋ ਦੁੱਧ ਤਾਂ।
ਠੀਕ ਆ। ਸੋ ਥਣ ਹਵਾਨਾ ਆਪਾਂ ਨੇੜੇ ਤੋਂ ਇੱਕ ਵਾਰ ਫੇਰ ਦਿਖਾ ਦਿੰਦੇ ਆ। ਸੋ ਦੇਖੋ ਚਾਰੇ ਥਣ ਨਿਖੜਵੇਂ ਸਾਫ ਸੁਥਰੇ,
ਨਾੜਾਂ ਨੂੜਾਂ ਬਹੁਤ ਚੰਗੀਆਂ ਲੱਗੀਆਂ ਤੇ ਕੰਪੈਕਟ ਅਡਰ ਰੱਖਣਾ ਇਹਨੇ ਇੱਕ ਬੱਚੀ ਨੂੰ।
ਫਿੱਟ ਫਾਟ ਜਾਣ, ਚਾਹੇ 10 ਸੂਏ ਪੀ ਲਈਏ, ਇਦਾਂ ਜਵਾਨੀ ਸ਼ੋਅ ਕਰੂਗੀ।
ਹਾਂ ਜਮਾ। ਹਾਂ ਜੀ ਹਾਂ।
ਅੱਗੇ ਬਾਈ ਜੀ ਦੂਜੇ ਨੰਬਰ ਜਿਹੜੀ ਵੱਛੀ ਦੇਖਦੇ ਆ।
ਇਹ ਵੀਰੇ ਪਲੂਣ ਸੂੰਦੀ ਆ ਵੱਛੀ, ਜਦੋਂ ਇਹ ਚੌਕੀ ਛਿੱਗੀ ਹੋਊ ਵੀਰੇ, ਚੈੱਕ ਨਹੀਂ ਕਰੀ।
ਦੰਦੋ ਚੱਕੀ ਛਿੱਗੀ, ਕੈ ਦਿਨ ਕੱਢਦੀ ਆ ਇਹ?
ਹਾਂ, ਇਹ ਵੀਰੇ ਇਹਦਾ ਵੀ ਹਜੇ 10 ਦਿਨ ਪਏ ਆ ਬਾਕੀ।
10 ਦਿਨ ਬਾਕੀ। ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ 20 ਕਿਲੋ ਦੇ ਦੂ ਪਲੂਣੀ ਇਹ।
ਕੱਦ ਕਾਠ ਜਿੰਦ ਜਾਨ ਵਧੀਆ ਹਨਾ,
ਹਾਂ, ਕੱਦ ਕਾਠ ਦੀ ਬਹੁਤ ਚੰਗੀ ਹੈ ਤੇ ਵਜਨ weight ਵੀ ਬਹੁਤ ਚੰਗਾ।
ਬੇਲ ਬੁਲ ਬਹੁਤ ਜ਼ਿਆਦਾ ਆ।
ਹਾਂ, ਠੰਡੀ ਸੀਲ ਬਰਫ ਵਰਗੀ ਹੈ।
ਮੰਨ ਕੇ ਚੱਲੀਏ ਵੀ 20-22 ਤੋਂ ਪਾਰ ਵਾਲੀ ਹੈਗੀ ਆ।
ਹਾਂ, 20 ਕਿਲੋ ਵਾਲੀ ਮੰਨ ਕੇ ਲੈ ਲੇ ਬੰਦਾ ਯਾਰ, ਆਪਾਂ ਬਾਹਲਾ ਵੀ ਕਹਿੰਦੇ ਨਹੀਂ ਹੈਗੀ।
ਇਹਦਾ ਭਾਅ ਕੀ ਰਹੂਗਾ ਬਾਈ ਜੀ?
ਇਹ ਵੀਰੇ 67,000 ਰੁਪਏ ਦੀ ਦੇਵਾਂਗੇ ਸਿਰਫ।
ਸਿਰਫ ਤੋਰੀ ਬਾਹਰ ਨੂੰ।
ਤੋਰ ਦੇ
ਤੇ ਕੱਚੀ ਦਿਨ ਕਿੰਨੇ ਨੈਟ ਦੱਸਿਆ?
ਦਿਨ ਹਜੇ 10 ਤੋਂ 12 ਦਿਨ ਰਹਿੰਦੇ ਆ ਵੀ ਬਾਕੀ।
ਸੋ 10 ਤੋਂ 12 ਦਿਨ ਬਾਅਦ ਜਿੱਦੇ ਤਿਆਰ ਹੋ ਗਏ ਉਹਦੇ ਸਟਾਰਟ ਦੀ ਨਹੀਂ ਦੇਣੀ ਤੂੰ,
ਹਾਂ, ਉਹਦੇ ਉਹੋ ਜਿਹਾ ਭਾਅ ਹੋ ਜੂ ਵੀਰੇ।
ਜਾਇਜ਼ ਗੱਲ ਆ।
ਹਾਂ
ਸੋ ਜਿਹੜਾ ਵੀ ਵੀਰ ਲੈਂਦਾ, ਅੱਜ ਕੱਲ੍ਹ ਆਪਾਂ 25-30 ਹਜ਼ਾਰ HF ਦੀ ਵੱਛੀ ਦਿਲਾ ਦਿੰਦੇ ਆ, ਤੇ ਮੈਂ ਕਹਿੰਦਾ ਕੁੜੀ ਖੇਤ ਦਾਣੇ ਆ ਦਾਣੇ ਖੇਤ ਕੁੜੀ ਪੇਟ, ਉਹ ਗੱਲ ਵਾਲੀ ਜਮਾ ਵੀ ਕਦੋਂ ਬਣਦੀ ਆ ਕਦੋਂ ਨਹੀਂ ਬਣਦੀ ਹਨਾ।
ਤੇ ਥਣ ਥੁਣ ਇਹ ਵੀ ਬਹੁਤ ਸੋਹਣਾ ਮਾਰਨਾ ਇਹਨੇ, ਪਲੂਣ ਨਹੀਂ ਕੱਢ ਕੇ।
ਬਾਕੀ ਉਸ ਹਿਸਾਬ ਨਾਲ ਰੇਟ ਜੈਨ ਹੋਣਾ ਜਮਾ।
ਹਾਂ, ਰੇਟ ਵੀ ਆਪਾਂ ਜਿਹੇ ਜਿਹੇ ਹਿਸਾਬ ਨਾਲ ਆਪਣੇ ਕੋਲੇ ਆਈ ਆਪਾਂ ਉਹ ਜਿਹੇ ਮਾਰਜਨ ਨਾਲ ਦੇ ਦੇਣਾ।
ਪਲੂਣ ਵੱਛੀ ਜੇ ਪਾਲੀ ਆਪਾਂ ਲੱਖ ਰੁਪਏ ਖਾ ਜਾਂਦੀ ਹੈ।
ਲੱਖ ਰੁਪਈਆ ਖਾਂਦੀ ਆ ਬੜੇ ਬੜੇ ਆਰਾਮਦਾਰੀ ਦੇ ਨਾਲ।
ਜਾਇਜ਼ ਗੱਲ ਆ। ਸੋ ਵੀਰੋ ਇਹਦੇ ਵਿੱਚ ਮਾਰਜਨ ਹੈਗਾਗਾ, ਇੰਨੀ ਗੱਲ ਦਾ ਆਪਾਂ ਨੂੰ ਵੀ ਦਿੱਕਤ ਨਹੀਂ, ਰੋਜ਼ ਸਵੇਰ ਤੋਂ ਸ਼ਾਮ ਤੱਕ ਇਸੇ ਕੰਮ ਦੀ ਹੁੰਦਾ ਮੈਂ ਵੀ ਬੇਲ ਬੁਲ ਬਹੁਤ ਜ਼ਿਆਦਾ ਜਿਹੜਾ
ਅੱਜ ਤੋਂ 15 ਦਿਨਾਂ ਨੂੰ ਇਹਦੇ ਨੇ ਕੁਝ ਹੋਰ ਹੀ ਕਹਿਣਾ, ਇਹਨੇ ਕੁਝ ਹੋਰ ਬਣ ਕੇ ਖੜ ਜਾਣਾ ਵੀਰੇ।
ਇਹਨੇ ਮਾਝੀ ਕੋਲ ਜਾ ਵੜਨਾ ਜਮਾ, ਅੱਸੀ ਉਸੀ ਖੇਡੂ ਇਹ।
ਹਾਂ,
ਤੇ 67 ਚੋਂ ਮਾਨਦਾਨ ਹੋਊਗਾ ਕਿ ਫਿਕਸ ਹੀ ਆ?
ਨਹੀਂ ਕੋਈ ਨਾ ਮਾਨਤਾਨ ਥੋੜਾ ਮੋਟੇ ਹੋਊ ਵੀਰੇ, ਨਜਾਇਜ਼ ਨਹੀਂ ਹੋਣਾ ਇਹਨਾਂ 'ਚ।
ਐਵੇਂ ਲੱਗਣੇ 59 60 ਲੈ ਲਾ, ਉਹ ਤਾਂ ਫਾਇਦਾ ਕੋਈ ਨਹੀਂ।
ਹਾਂ, ਉਹ ਕੰਮ ਨਹੀਂ ਹੋਣਾ ਆਪਾਂ ਨੂੰ।
ਸੋ ਜਾਇਜ਼ ਗੱਲ ਆ। ਜੋ ਹੁਣ ਤਾਂ ਆਪਾਂ ਪਸ਼ੂ ਦੇਣੇ ਵਿੱਚ ਵੀਰ ਕਹਿੰਦੇ ਅਸੀਂ ਘਰੇਲੂ ਪਸ਼ੂ ਲੈਣਾ, ਵਪਾਰੀ ਤੋਂ ਨਹੀਂ ਲੈਣਾ।
ਮਿਲਕਾਂ ਵਾਲੀਆਂ ਨਾੜਾਂ ਨੂੜਾਂ ਬਹੁਤ ਸਾਈਡ ਤੇ ਠਾਈਆਂ, ਉਹਦੇ ਲਈ ਐਡੀ ਦੂਰੋਂ ਹੀ ਨਹੀਂ ਆ ਹੁਣ।
ਇੰਨੀ ਗੱਲ ਦਾ ਮੇਰਾ ਵਾਅਦਾ, ਇੱਥੇ ਵਪਾਰ ਦਾ ਕੰਮ ਆ, 67 ਮੰਗਿਆ ਗਿਆ, ਜੇ ਇਹੀ ਜ਼ਿਮੀਦਾਰ ਦੇ ਘਰੇ ਹੁੰਦੀ ਉਹਨੇ ਖਾਣੀ 90 ਮੰਗਣਾ ਚਾਹੀਦਾ।
ਹਾਂ ਜੀ ਹਾਂ, ਆਪਾਂ ਤਾਂ ਵੱਡੇ ਭਾਈ ਬਹੁਤ ਬੇਭਾ ਮੁੱਲ ਕਰਦੇ ਆਪਾਂ, ਪਰ ਉਹੋ ਜਿਹਾ ਕੰਮ ਕਰਨਾ ਹੈ।
ਜੈ 97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ।